ਪੀਐਮ ਮੋਦੀ ਦਾ ਵਿਸ਼ਵਾਸ, BJP ਤਿੰਨ ਸੌ ਸੱਤਰ ਤੇ ਐਨਡੀਏ ਕਰੇਗੀ ਇਸ ਵਾਰ ਚਾਰ ਸੌ ਪਾਰ। ਪਰ ਕਦੋਂ ਤੱਕ ਵਿਰੋਧੀ ਧਿਰ ਸਮਾਜ ਨੂੰ ਵੰਡਦੀ ਰਹੇਗੀ ਬਣਾਉਣ ਲਈ ਸਰਕਾਰ? ਪੀਐਮ ਮੋਦੀ ਨੇ ਤੀਸਰੇ ਕਾਰਜਕਾਲ ਲਈ ਟੀਚਾ ਰੱਖਿਆ ਤੇ ਉਹਨਾਂ ਕਿਹਾ ਕਿ ਇਸ ਵਾਰ BJP ਤਿੰਨ ਸੌ ਸੱਤਰ ਤੇ ਐਨਡੀਏ ਚਾਰ ਸੌ ਪਾਰ ਕਰ ਚੁੱਕੀ ਹੈ। ਪੀਐਮ ਮੋਦੀ ਨੇ ਲੋਕ ਸਭਾ 'ਚ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਮੈਂ ਵਿਰੋਧੀ ਧਿਰ ਵੱਲੋਂ ਲਏ ਮਤੇ ਦੀ ਸ਼ਲਾਘਾ ਕਰਦਾ, ਇਸ ਨਾਲ ਮੇਰਾ ਅਤੇ ਦੇਸ਼ ਦਾ ਭਰੋਸਾ ਮਜ਼ਬੂਤ ਹੋਇਆ ਹੈ, ਕਿਉਂਕਿ ਵਿਰੋਧੀ ਧਿਰ ਨੇ ਲੰਬੇ ਸਮੇਂ ਤੱਕ ਵਿਰੋਧੀ ਧਿਰ ਵਿੱਚ ਰਹਿਣ ਦਾ ਸੰਕਲਪ ਲਿਆ ਹੋਇਆ ਹੈ। ਜਿਸ ਤਰ੍ਹਾਂ ਤੁਸੀਂ ਕਈ ਦਹਾਕਿਆਂ ਤੋਂ ਸੱਤਾਧਾਰੀ ਪਾਰਟੀ 'ਚ ਬੈਠੇ ਸੀ, ਉਸੇ ਤਰ੍ਹਾਂ ਕਈ ਦਹਾਕਿਆਂ ਤੱਕ ਵਿਰੋਧੀ ਧਿਰ 'ਚ ਬੈਠਣ ਦੇ ਤੁਹਾਡੇ ਸੰਕਲਪ ਨੂੰ ਜਨਤਾ ਜ਼ਰੂਰ ਪੂਰਾ ਕਰੇਗੀ। ਤਾਂ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਕਾਂਗਰਸ ਕਹਿ ਦਈਏ ਜਾਂ ਦੂਸਰੇ ਅਲਾਇੰਸ ਜੋੜ ਕੇ ਇੰਡੀ ਗੱਠਜੋੜ ਬਣਾਇਆ ਗਿਆ, ਤਾਂ ਉਸ ਨੂੰ ਲੈ ਕੇ ਕਿਹਾ ਜਾ ਸਕਦਾ ਹੈ ਕਿ ਪੀਐਮ ਮੋਦੀ ਜੀ ਨੇ ਇਹ ਤੰਜ ਕੱਸਿਆ। ਇਹ ਵੀ ਦੱਸ ਦਈਏ ਕਿ ਪੀਐਮ ਮੋਦੀ ਨੇ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਲੋਕ ਵਿਰੋਧੀ ਇਹਨੇ ਦਿਨੀ ਸਖਤ ਮਿਹਨਤ ਕਰ ਰਹੇ ਹੋ, ਮੈਨੂੰ ਪੱਕਾ ਵਿਸ਼ਵਾਸ ਹੈ ਕਿ ਜਨਤਾ ਤੁਹਾਨੂੰ ਯਕੀਨਨ ਆਸ਼ੀਰਵਾਦ ਦੇਵੇਗੀ ਅਤੇ ਤੁਸੀਂ ਨਿਸ਼ਚਿਤ ਤੌਰ ਤੇ ਉਸ ਤੋਂ ਵੀ ਵੱਡੀਆਂ ਬੁਲੰਦੀਆਂ ਤੇ ਪਹੁੰਚ ਜਾਓਗੇ ਜਿਸ ਤੇ ਤੁਸੀਂ ਅੱਜ ਹੋ ਅਤੇ ਅਗਲੀਆਂ ਚੋਣਾਂ 'ਚ ਦਰਸ਼ਕਾਂ ਦੇ ਰੂਬਰੂ ਹੋਵੋਗੇ। ਪਰ ਉਹਨਾਂ ਇਹ ਗੱਲ ਵੀ ਜ਼ਾਹਰ ਕੀਤੀ ਕਿ ਕਦੋਂ ਤੱਕ ਜਿਹੜੀ ਵਿਰੋਧੀ ਧਿਰ ਹੈ ਉਹ ਸਮਾਜ ਨੂੰ ਵੰਡਦੀ ਰਹੇਗੀ। ਜਿਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਰਾਹੁਲ ਗਾਂਧੀ ਵੱਲੋਂ ਭਾਰਤ ਜੋੜੋ ਯਾਤਰਾ ਕੀਤੀ ਗਈ ਸੀ ਤੇ ਹੁਣ ਭਾਰਤ ਇਨਸਾਫ ਯਾਤਰਾ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਕਿਸ ਤਰੀਕੇ ਵੰਡਿਆ ਜਾ ਰਿਹਾ ਹੈ ਜਾਂ ਆਪਣੇ ਕੰਮ ਗਿਣਾਏ ਜਾ ਰਹੇ ਨੇ। ਜਿਸ ਤਰੀਕੇ ਨਾਲ ਪਰਿਵਾਰ ਦੀ ਰਾਜਨੀਤੀ ਹੈ ਜਿਹੜੀ ਉਹ ਚੱਲਦੀ ਰਹੀ, ਤਾਂ ਮੋਦੀ ਸਰਕਾਰ ਨੇ ਉਹ ਰਾਜਨੀਤੀ ਵੀ ਇਹਨਾਂ ਦੀ ਤੋੜੀ ਹੈ। ਤਾਂ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੀਐਮ ਮੋਦੀ ਨੇ ਇੱਕ ਵਾਰ ਫੇਰ ਵਿਰੋਧੀ ਧਿਰ ਤੇ ਨਿਸ਼ਾਨਾ ਸਾਧਦੇ ਹੋਏ ਲੋਕ ਸਭਾ 'ਚ ਕਿਹਾ ਕਿ ਵਿਰੋਧੀ ਕਦੋਂ ਤੱਕ ਸਮਾਜ ਨੂੰ ਵੰਡਦੇ ਰਹਿਣਗੇ? ਇਹਨਾਂ ਲੋਕਾਂ ਨੇ ਦੇਸ਼ ਨੂੰ ਬਹੁਤ ਤੋੜਿਆ, ਜੋੜਿਆ ਤਾਂ ਨਹੀਂ। ਇਹ ਚੋਣਾਂ ਦਾ ਸਾਲ ਹੈ, ਆਓ ਕੁਝ ਮਿਹਨਤ ਕਰੀਏ, ਕੁਝ ਨਵਾਂ ਲਿਆਈਏ। ਉਹੀ ਪੁਰਾਣੀ ਡਫਲੀ ਤੇ ਉਹੀ ਪੁਰਾਣਾ ਰਾਗ ਵਿਰੋਧੀ ਛੇੜੀ ਬੈਠੇ ਨੇ। ਤੇ ਪੀਐਮ ਮੋਦੀ ਕਹਿੰਦੇ, ਆਓ ਤੁਹਾਨੂੰ ਮੈਂ ਇਹ ਵੀ ਸਿਖਾਵਾਂ ਕਿ ਆਖਿਰ ਕੰਮ ਕਿਵੇਂ ਕੀਤਾ ਜਾਂਦਾ ਹੈ।